ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੌਤ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ 25 ਸੰਕੇਤ। ਅੱਜ ਦੀ ਵੀਡੀਓ ਇਨਸਾਨ ਦੀ ਮੌਤ ਉਸ ਦੇ ਜਨਮ ਦੇ ਨਾਲ ਨਿਸ਼ਚਿਤ ਹੋ ਜਾਂਦੀ ਹੈ। ਮੌਤ ਮਨੁੱਖ ਲਈ ਸਭ ਤੋਂ ਉਲਟਾ ਸੱਚ ਹੁੰਦੀ ਹੈ। ਪਰਮਾਤਮਾ ਵੀ ਧਰਤੀ ਉੱਤੇ ਮਨੁੱਖ ਦੇ ਰੂਪ ਵਿੱਚ ਪੈਦਾ ਹੋਇਆ ਸੀ ਅਤੇ ਉਸ ਨੂੰ ਵੀ ਆਪਣੇ ਪ੍ਰਣ ਦੇਣੇ ਪਏ ਸਨ। ਸੰਗਤ ਜੀ, ਇੱਕ ਮਨੁੱਖ ਨੂੰ ਵਿਕਸਿਤ ਹੋਣ ਵਿੱਚ 9 ਮਹੀਨੇ ਲੱਗਦੇ ਹਨ। ਉਹ ਆਪਣੀ ਮਾਂ ਦੇ ਗਗਨ ਦੇ ਵਿੱਚ 9 ਮਹੀਨੇ ਤੱਕ ਵਿਕਸਿਤ ਹੁੰਦਾ ਹੈ ਅਤੇ ਫਿਰ ਦੁਨੀਆ ਵਿੱਚ ਜਨਮ ਲੈਂਦਾ ਹੈ। ਜਿਵੇਂ ਹੀ ਇਸ ਨੂੰ ਵਿਕਸਿਤ ਹੋਣ ਵਿੱਚ 9 ਮਹੀਨੇ ਲੱਗਦੇ ਹਨ, ਉਸੇ ਹੀ ਤਰ੍ਹਾਂ ਇੱਕ ਵਿਅਕਤੀ ਨੂੰ ਮੌਤ ਤੋਂ 6 ਮਹੀਨੇ ਪਹਿਲਾਂ ਮੌਤ ਦੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਜੇਕਰ ਕਿਸੇ ਵਿਅਕਤੀ ਦੀ ਮੌਤ ਬੇਵਕਤੀ ਹੁੰਦੀ ਹੈ ਤਾਂ ਵੀ ਜਮਰਾਜ ਉਸ ਨੂੰ ਕਈ ਸੰਕੇਤ ਦਿੰਦੇ ਹਨ। ਅੱਜ ਅਸੀਂ ਤੁਹਾਨੂੰ ਮੌਤ ਤੋਂ ਪਹਿਲਾਂ ਮਿਲਣ ਵਾਲੇ ਇਹਨਾਂ ਸੰਕੇਤਾਂ ਦੇ ਬਾਰੇ ਦੱਸਣ ਜਾ ਰਹੇ ਹਾਂ। ਇਹ ਸਾਰੇ ਹੀ ਸੰਕੇਤ ਮਿਲਣ ਤੋਂ ਬਾਅਦ ਵਿਅਕਤੀ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ। ਹਿੰਦੂ ਸ਼ਾਸਤਰਾਂ ਦੇ ਅਨੁਸਾਰ ਜਨਮ ਅਤੇ ਮੌਤ ਸਿਰਫ ਸਮਿਆਂ ਦਾ ਇੱਕ ਬਿੰਦੂ ਹੁੰਦਾ ਹੈ, ਜਦੋਂ ਕਿ ਜੀਵਨ ਇਸ ਤੋਂ ਪਹਿਲਾਂ, ਵਿਚਕਾਰ ਅਤੇ ਬਾਅਦ ਵਿੱਚ ਵੀ ਜਾਰੀ ਰਹਿੰਦਾ ਹੈ। ਹਿੰਦੂ ਧਰਮ ਦੇ ਅਨੁਸਾਰ ਕਿਸੇ ਵੀ ਤਰ੍ਹਾਂ ਦੀ ਮੌਤ ਹੋਵੇ, ਕਾਲ ਜਾਂ ਫਿਰ ਅਕਾਲ ਦੀ ਪ੍ਰਕਿਰਿਆ 6 ਮਹੀਨੇ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਮੌਤ 6 ਮਹੀਨੇ ਪਹਿਲਾਂ ਟਾਲੀ ਜਾ ਸਕਦੀ ਹੈ। ਆਖਿਰ 3 ਦਿਨਾਂ ਵਿੱਚ ਸਿਰਫ ਪਰਮਾਤਮਾ ਜਾਂ ਮਨੁੱਖ ਦੇ ਪੁੰਨ ਦੀ ਮੌਤ ਨੂੰ ਟਾਲ ਸਕਦੇ ਹਨ। ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇੱਕ ਵਿਅਕਤੀ ਨੂੰ ਮੌਤ ਬਾਰੇ 6 ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਹੈ। ਤਾਂ ਸੰਗਤ ਜੀ, ਉਹ ਜਾਣਦੇ ਹਾਂ ਉਹ ਸੰਕੇਤ ਕਿਹੜੇ ਹਨ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਪਰਮਾਤਮਾ ਦਾ ਤੁਹਾਨੂੰ ਆਸ਼ੀਰਵਾਦ ਪ੍ਰਾਪਤ ਹੋ ਸਕੇ, ਤਾਂ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਨੰਬਰ 1, ਪਹਿਲਾ ਸੰਕੇਤ। ਮਨੁੱਖੀ ਸਰੀਰ ਵਿੱਚ 4-7 ਚੱਕਰ ਬਤਾਏ ਗਏ ਹਨ। ਪੁਰਾਣਾਂ ਵਿੱਚ ਵਰਤ ਮੌਤ ਦੀ ਆਵਾਜ਼ ਪਹਿਲਾਂ ਦਿਮਾਗ ਵਿੱਚ ਨਹੀਂ ਸਗੋਂ ਨਾਭੀ ਵਿੱਚ ਸੁਣਾਈ ਦਿੰਦੀ ਹੈ, ਜਾਣੀ ਕਿ ਪਹਿਲੀ ਨਾਭੀ ਚੱਕਰ ਤੇ ਮਹਿਸੂਸ ਕੀਤੀ ਜਾਂਦੀ ਹੈ।
ਮੌਤ ਦਾ ਸਭ ਤੋਂ ਪਹਿਲਾ ਸੰਕੇਤ ਨਾਭੀ ਚੱਕਰ ਤੋਂ ਜਾਣਿਆ ਜਾ ਸਕਦਾ ਹੈ। ਇਹ ਨਾਭੀ ਚੱਕਰ ਇੱਕ ਦਿਨ ਵਿੱਚ ਨਹੀਂ ਟੁੱਟਦਾ। ਇਸ ਦੇ ਟੁੱਟਣ ਦੀ ਪ੍ਰਕਿਰਿਆ ਲੰਮੇ ਸਮੇਂ ਤੱਕ ਜਾਰੀ ਰਹਿੰਦੀ ਹੈ ਅਤੇ ਜਿਵੇਂ-ਜਿਵੇਂ ਚੱਕਰ ਟੁੱਟਦਾ ਹੈ, ਮੌਤ ਦੇ ਨੇੜੇ ਹੋਣ ਦੇ ਕਈ ਹੋਰ ਲੱਛਣ ਮਹਿਸੂਸ ਹੋਣ ਲੱਗ ਜਾਂਦੇ ਹਨ। ਨਾਭੀ ਤੋਂ ਪੈਦਾ ਹੋਇਆ ਵਿਅਕਤੀ ਨਾਭੀ ਤੋਂ ਵੀ ਮਰ ਜਾਂਦਾ ਹੈ। ਨੰਬਰ 2, ਦੂਜਾ ਸੰਕੇਤ ਸਮੁੰਦਰ। ਸ਼ਾਸਤਰਾਂ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਵੀ ਮੌਤ ਨੇੜੇ ਹੁੰਦੀ ਹੈ ਤਾਂ ਹਥੇਲੀ ਦੀਆਂ ਰੇਖਾਵਾਂ ਅਸਪਸ਼ਟ ਅਤੇ ਇੰਨੀਆਂ ਹਲਕੀਆਂ ਹੋ ਜਾਂਦੀਆਂ ਨੇ ਕਿ ਉਹਨਾਂ ਨੂੰ ਵੇਖਣਾ ਵੀ ਮੁਸ਼ਕਲ ਹੋ ਜਾਂਦਾ ਹੈ। ਨੰਬਰ 3, ਮਰਨ ਵਾਲੇ ਵਿਅਕਤੀ ਦੇ ਆਲੇ ਦੁਆਲੇ ਕੁਝ ਅਜਿਹੇ ਸਾਰੇ ਖੂਨ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ। ਅਜਿਹੇ ਵਿਅਕਤੀ ਆਪਣੇ ਪੁਰਖਾਂ ਅਤੇ ਬਹੁਤ ਸਾਰੇ ਮਰੇ ਹੋਏ ਲੋਕਾਂ ਨੂੰ ਆਪਣੇ ਆਲੇ ਦੁਆਲੇ ਮਹਿਸੂਸ ਕਰਦੇ ਹਨ। ਸ਼ਾਸਤਰ ਵਿੱਚ ਦੱਸਦੇ ਹਨ ਕਿ ਸੁਪਨੇ ਕਈ ਵਾਰ ਭਵਿੱਖ ਦੀਆਂ ਘਟਨਾਵਾਂ ਦਾ ਸੰਕੇਤ ਵੀ ਦਿੰਦੇ ਹਨ, ਜਿਵੇਂ ਕਿ ਉਸ ਨੂੰ ਬੁਰੇ ਸੁਪਨੇ ਆਉਣ ਲੱਗ ਪੈਂਦੇ ਹਨ। ਨੰਬਰ 4, ਚੌਥਾ ਸੰਕੇਤ ਕਿ ਗਰਭ ਪੁਰਾਣ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਮੌਤ ਬਹੁਤ ਜ਼ਿਆਦਾ ਨੇੜੇ ਹੁੰਦੀ ਹੈ ਤਾਂ ਵਿਅਕਤੀ ਆਪਣੇ ਬੈਠੇ ਵਿਅਕਤੀ ਵੀ ਨਹੀਂ ਦੇਖ ਸਕਦਾ। ਅਜਿਹੇ ਸਮਿਆਂ ਵਿੱਚ ਉਸ ਵਿਅਕਤੀ ਨੂੰ ਯਮਦੂਤ ਹੀ ਦਿਖਾਈ ਦੇਣ ਲੱਗਦੇ ਹਨ ਅਤੇ ਉਹਨਾਂ ਨੂੰ ਦੇਖ ਕੇ ਵਿਅਕਤੀ ਡਰ ਜਾਂਦਾ ਹੈ। ਇਸ ਲਈ ਜਿੰਨਾ ਚਿਰ ਜੀਵਨ ਚੱਕਰ ਚੱਲਦਾ ਰਹਿੰਦਾ ਹੈ, ਸਾਹ ਸਿੱਧੇ ਢੰਗ ਨਾਲ ਚੱਲਦੇ ਰਹਿੰਦੇ ਹਨ, ਪਰ ਜਦੋਂ ਕਿਸੇ ਵਿਅਕਤੀ ਦੀ ਮੌਤ ਨੇੜੇ ਆਉਂਦੀ ਹੈ ਤਾਂ ਉਸ ਦਾ ਸਾਹ ਉਲਟ ਦਿਸ਼ਾ ਵਿੱਚ ਚੱਲਣਾ ਸ਼ੁਰੂ ਹੋ ਜਾਂਦਾ ਹੈ। ਸ਼ਾਸਤਰ ਦੇ ਅਨੁਸਾਰ ਮੌਤ ਦਾ ਸਮਾਂ ਹੋਣ ਤੋਂ ਪਹਿਲਾਂ ਵਿਅਕਤੀ ਨੂੰ ਰਹੱਸਮਈ ਦਰਵਾਜ਼ੇ ਵੀ ਦਿਖਾਈ ਦੇਣ ਲੱਗ ਪੈਂਦੇ ਹਨ। ਕੁਝ ਲੋਕ ਅੱਗਾਂ ਦੇਖਦੇ ਹਨ, ਜਦੋਂ ਕਿ ਕੁਝ ਲੋਕਾਂ ਨੂੰ ਪ੍ਰਕਾਸ਼ ਯਾਨੀ ਕਿ ਰੌਸ਼ਨੀ ਦਿਖਾਈ ਦਿੰਦੀ ਹੈ। ਜੇਕਰ ਕੋਈ ਵਿਅਕਤੀ ਇਹ ਦੇਖਦਾ ਹੈ ਤਾਂ ਉਹਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੀ ਮੌਤ ਨੇੜੇ ਹੈ। ਨੰਬਰ 5, ਜਦੋਂ ਕਿਸੇ ਨਸ਼ੇ, ਬਿਮਾਰੀ, ਬਹੁਤ ਜ਼ਿਆਦਾ ਚਿੰਤਾ ਜਾਂ ਫਿਰ ਬਹੁਤ ਜ਼ਿਆਦਾ ਕੰਮ ਕਰਨ ਦੇ ਕਾਰਨ ਸਾਰੀਆਂ ਹੀ ਅੰਦਰੂਨੀ ਨਾੜੀਆਂ ਆਦਿ ਕਮਜ਼ੋਰ ਹੋ ਜਾਂਦੀਆਂ ਨੇ, ਤਾਂ ਅਜਿਹਾ ਵਿਅਕਤੀ ਅਕਸਰ ਹੀ ਆਪਣੀਆਂ ਅੱਖਾਂ ਦੇ ਸਾਹਮਣੇ ਹਨੇਰਾ ਅਨੁਭਵ ਕਰਦਾ ਹੈ। ਉਹ ਉੱਠਦੇ, ਬੈਠਦੇ ਜਾਂ ਫਿਰ ਯਾਤਰਾ ਕਰਦੇ ਸਮੇਂ ਅਚਾਨਕ ਹੀ ਅੱਖਾਂ ਅੱਗੇ ਹਨੇਰਾ ਆ ਜਾਂਦਾ ਹੈ। ਜੇਕਰ ਇਹ ਲੱਛਣ 2 ਤੋਂ 3 ਹਫ਼ਤਿਆਂ ਤੱਕ ਬਣੇ ਰਹਿੰਦੇ ਹਨ ਤਾਂ ਤੁਰੰਤ ਹੀ ਯੋਗਾ ਕਰਨਾ ਚਾਹੀਦਾ ਹੈ, ਆਯੁਰਵੇਦ ਅਤੇ ਧਿਆਨ ਦਾ ਸਹਾਰਾ ਲੈਣਾ ਚਾਹੀਦਾ ਹੈ ਜਾਂ ਫਿਰ ਕਿਸੇ ਚੰਗੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਬਿਮਾਰੀ ਦੇ ਕਾਰਨ ਜੋ ਸਰੀਰ ਨੂੰ ਹਨੇਰੇ ਵਿੱਚ ਘੇਰ ਲੈਂਦੀ ਹੈ, ਸਰੀਰ ਵਿੱਚ ਇੱਕ ਦੜੇੜ ਵਰਗੀ ਚੀਜ਼ ਵੀ ਦਿਖਾਈ ਦਿੰਦੀ ਹੈ, ਇੱਕ ਦਰਾੜ ਵਰਗੀ ਚੀਜ਼ ਦਿਖਾਈ ਦਿੰਦੀ ਹੈ, ਤਾਂ ਉਸਨੂੰ ਲੱਗਦਾ ਹੈ ਕਿ ਚੰਦ ਦੇ ਦੋ ਟੁਕੜਿਆਂ ਵਿੱਚ ਟੁੱਟ ਗਿਆ ਹੈ, ਪਰ ਜਦੋਂ ਕਿ ਅਜਿਹਾ ਨਹੀਂ ਹੁੰਦਾ, ਇਹ ਉਸਦਾ ਭਰਮ ਹੁੰਦਾ ਹੈ। ਨੰਬਰ 6, ਜਿਨ੍ਹਾਂ ਲੋਕਾਂ ਕੋਲ ਜੀਣ ਲਈ ਸਿਰਫ ਇੱਕ ਮਹੀਨਾ ਰਹਿ ਜਾਂਦਾ ਹੈ, ਉਹ ਆਪਣੇ ਪਰਛਾਵੇਂ ਨੂੰ ਆਪਣੇ ਤੋਂ ਵੱਖਰਾ ਹੀ ਦੇਖਣ ਲੱਗ ਪੈਂਦੇ ਹਨ। ਕੁਝ ਲੋਕ ਆਪਣੇ ਹੀ ਪਰਛਾਵੇਂ ਦਾ ਸਿਰ ਵੀ ਨਹੀਂ ਦੇਖ ਸਕਦੇ। ਨੰਬਰ 7, ਆਯੁਰਵੇਦ ਦੇ ਅਨੁਸਾਰ ਮੌਤ ਤੋਂ ਪਹਿਲਾਂ ਮਨੁੱਖੀ ਸਰੀਰ ਵਿੱਚੋਂ ਇੱਕ ਅਜੀਬ ਜਿਹੀ ਗੰਧ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਮੌਤ ਦੀ ਗੰਧ ਕਹਿੰਦੇ ਹਨ। ਇਹ ਦਿਲ ਦਾ ਦੌਰਾ, ਦਿਮਾਗੀ ਦੌਰਾ ਆਦਿ ਵਰਗੀਆਂ ਬਿਮਾਰੀਆਂ ਦਾ ਕਾਰਨ ਹੁੰਦਾ ਹੈ। ਇਹ ਗੰਧ ਬਿਲਕੁਲ ਮੁਰਦੇ ਸਰੀਰ ਦੀ ਗੰਧ ਵਰਗੀ ਹੁੰਦੀ ਹੈ। ਲੰਮੇ ਸਮੇਂ ਤੱਕ ਨਜ਼ਰਅੰਦਾਜ਼ ਕਰਨ ਦਾ ਨਤੀਜਾ ਇਹ ਹੁੰਦਾ ਹੈ ਕਿ ਸਰੀਰ ਅੰਦਰੋਂ ਲਗਭਗ ਹੀ ਮਰ ਜਾਂਦਾ ਹੈ। ਨੰਬਰ 8, ਅੱਖਾਂ ਦੀ ਕਮਜ਼ੋਰੀ ਨਾਲ ਸੰਬੰਧਿਤ ਇੱਕ ਹੋਰ ਸੰਕੇਤ ਇਹ ਹੈ ਕਿ ਵਿਅਕਤੀ ਸ਼ੀਸ਼ੇ ਵਿੱਚ ਆਪਣੇ ਚਿਹਰੇ ਦੀ ਬਜਾਏ ਕਿਸੇ ਹੋਰ ਦਾ ਚਿਹਰਾ ਵੇਖਦਾ ਹੈ। ਉਸ ਨੂੰ ਕਿਸੇ ਹੋਰ ਦਾ ਚਿਹਰਾ ਹੋਣ ਦਾ ਭਰਮ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 9, ਜਦੋਂ ਵੀ ਕੋਈ ਵਿਅਕਤੀ ਚੰਦਰਮਾ, ਸੂਰਜ ਜਾਂ ਫਿਰ ਅੱਗ ਦੇ ਦੁਆਰਾ ਪੈਦਾ ਕੀਤੀ ਗਈ ਰੌਸ਼ਨੀ ਨੂੰ ਨਹੀਂ ਦੇਖ ਸਕਦਾ, ਤਾਂ ਇਹ ਸੰਭਾਵਨਾ ਹੁੰਦੀ ਹੈ ਕਿ ਅਜਿਹਾ ਵਿਅਕਤੀ ਜਲਦੀ ਹੀ ਮਰ ਜਾਵੇਗਾ। ਨੰਬਰ 10, ਜੇਕਰ ਕੋਈ ਵਿਅਕਤੀ ਪਾਣੀ, ਤੇਲ ਜਾਂ ਫਿਰ ਸ਼ੀਸ਼ੇ ਵਿੱਚ ਆਪਣਾ ਪ੍ਰਤੀਬਿੰਬ ਨਹੀਂ ਦੇਖ ਸਕਦਾ, ਤਾਂ ਅਜਿਹਾ ਮੰਨਿਆ ਜਾਂਦਾ ਹੈ ਕਿ ਅਜਿਹਾ ਵਿਅਕਤੀ ਸਿਰਫ 6 ਮਹੀਨੇ ਹੀ ਜਿਉਂਦਾ ਰਹਿੰਦਾ ਹੈ। ਨੰਬਰ 11, ਇੱਕ ਵਿਅਕਤੀ ਜਿਸ ਦਾ ਸਾਹ ਬਹੁਤ ਛੋਟਾ ਚੱਲ ਰਿਹਾ ਹੈ ਅਤੇ ਤੁਹਾਨੂੰ ਕਿਤੇ ਵੀ ਸ਼ਾਂਤੀ ਨਹੀਂ ਮਿਲ ਰਹੀ, ਤਾਂ ਤੁਸੀਂ ਬਹੁਤ ਜ਼ਿਆਦਾ ਬੇਚੈਨੀ ਮਹਿਸੂਸ ਕਰ ਰਹੇ ਹੋ, ਤਾਂ ਉਸ ਦਾ ਬਚਣਾ ਮੁਸ਼ਕਲ ਹੁੰਦਾ ਹੈ। ਨੱਕ ਦੀ ਆਵਾਜ਼ 'ਤੇ ਅਸੰਗਠਿਤ ਹੋਣ ਦਾ ਸੰਕੇਤ ਆਮ ਤੌਰ 'ਤੇ ਮੌਤ ਤੋਂ 2 ਤੋਂ 3 ਦਿਨ ਪਹਿਲਾਂ ਪ੍ਰਗਟ ਹੁੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਵਿਅਕਤੀ ਦੀ ਸੱਜੀ ਨੱਕ ਦਿਨ ਅਤੇ ਰਾਤ ਨਿਰੰਤਰ ਹੀ ਸਵਾਸ ਲੈ ਰਹੀ ਹੈ, ਤਾਂ ਇਹ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਜੇਕਰ ਉਹ ਇਸ ਵੱਲ ਧਿਆਨ ਨਹੀਂ ਦਿੰਦਾ, ਤਾਂ 3 ਸਾਲਾਂ ਦੇ ਅੰਦਰ ਉਸ ਦੀ ਮੌਤ ਨਿਸ਼ਚਿਤ ਹੈ। ਤਾਂ ਅਜਿਹੇ ਵਿਅਕਤੀ ਨੂੰ 1 ਸਾਲ ਲਈ ਇਸ ਦੁਨੀਆ ਵਿੱਚ ਮਹਿਮਾਨ ਸਮਝਿਆ ਜਾਣਾ ਚਾਹੀਦਾ ਹੈ। ਜੇਕਰ ਦੋਵੇਂ ਨਸਾਂ 10 ਦਿਨਾਂ ਤੱਕ ਲਗਾਤਾਰ ਹੀ ਖੁੱਲ੍ਹੀਆਂ ਰਹਿਣ ਅਤੇ ਜ਼ੋਰਦਾਰ ਸਾਹ ਲਿਆ ਜਾਵੇ, ਤਾਂ ਵਿਅਕਤੀ ਸਿਰਫ 3 ਦਿਨ ਹੀ ਜਿਉਂਦਾ ਰਹਿ ਸਕਦਾ ਹੈ। ਜੇਕਰ ਕੋਈ ਵੀ ਵਿਅਕਤੀ ਦੋਵਾਂ ਨਸਾਂ ਦੀ ਬਜਾਏ ਆਪਣੇ ਮੂੰਹ ਦੇ ਰਾਹੀਂ ਸਾਹ ਲੈਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਦੀ ਮੌਤ 2-3 ਦਿਨ ਪਹਿਲਾਂ ਦੇ ਅੰਦਰ ਪਤਾ ਲੱਗ ਜਾਣਾ ਚਾਹੀਦਾ ਹੈ। ਨੰਬਰ 12, ਜਿਸ ਵਿਅਕਤੀ ਦਾ ਮਨ, ਪਿਸ਼ਾਬ, ਮੂਤਰਿਕ ਅਤੇ ਛਿੱਕ ਇੱਕੋ ਸਮੇਂ ਡਿੱਗ ਪੈਂਦੇ ਹਨ, ਉਸ ਕੋਲ ਜੀਣ ਲਈ ਸਿਰਫ 1 ਸਾਲ ਬਚਦਾ ਹੈ। ਨੰਬਰ 13, ਜੇਕਰ ਵਰ੍ਹਿਆਂ ਤੱਕ ਨੱਕ ਅਤੇ ਅੱਖਾਂ ਦਾ ਖੂਨ ਇਹ ਸਭ ਨੀਲੇ ਜਾਂ ਫਿਰ ਕਾਲੇ ਹੋ ਜਾਂਦੇ ਹਨ, ਤਾਂ ਵਿਅਕਤੀ ਦੀ ਜ਼ਿੰਦਗੀ 6 ਮਹੀਨਿਆਂ ਤੋਂ 1 ਸਾਲ ਦੇ ਅੰਦਰ ਹੀ ਖਤਮ ਹੋ ਜਾਂਦੀ ਹੈ। ਨੰਬਰ 14, ਜਦੋਂ ਵੀ ਕਿਸੇ ਵਿਅਕਤੀ ਦਾ ਸਰੀਰ ਅਚਾਨਕ ਹੀ ਪੀਲਾ ਜਾਂ ਫਿਰ ਚਿੱਟਾ ਹੋ ਜਾਂਦਾ ਹੈ, ਜੇਕਰ ਉੱਪਰੋਂ ਉਸ ਨੂੰ ਕੁਝ ਲਾਲ ਦਿਖਾਈ ਦਿੰਦਾ ਹੈ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸ ਵਿਅਕਤੀ ਦੀ ਮੌਤ 6 ਮਹੀਨਿਆਂ ਦੇ ਅੰਦਰ ਹੋਣ ਵਾਲੀ ਹੈ। ਨੰਬਰ 15, ਉਹ ਵਿਅਕਤੀ ਜੋ ਅਚਾਨਕ ਨੀਲਾ ਪੀਲਾ ਰੰਗ ਅਤੇ ਸਵਾਦ ਵਿੱਚ ਉਸ ਨੂੰ ਸਭ ਕੁਝ ਉਲਟ ਤਰੀਕੇ ਨਾਲ ਦਿਖਣ ਲੱਗ ਪੈਂਦਾ ਹੈ, ਤਾਂ ਉਹ 6 ਮਹੀਨਿਆਂ ਦੇ ਅੰਦਰ ਹੀ ਮਰ ਜਾਂਦਾ ਹੈ। ਨੰਬਰ 16, ਜਦੋਂ ਕਿਸੇ ਵਿਅਕਤੀ ਦਾ ਮੂੰਹ, ਕੰਨ, ਅੱਖਾਂ, ਨੱਕ ਸੁੰਨ ਹੋ ਜਾਂਦੇ ਹਨ ਜਾਂ ਫਿਰ ਪੰਦਰਾ ਜਾਂਦੇ ਹਨ, ਤਾਂ ਇਹ ਮੰਨਿਆ ਜਾਂਦਾ ਹੈ ਕਿ ਅਜਿਹੇ ਵਿਅਕਤੀ ਦੀ ਮੌਤ ਦਾ ਸਮਾਂ ਲਗਭਗ 6 ਮਹੀਨਿਆਂ ਬਾਅਦ ਹੋਣ ਵਾਲਾ ਹੈ। ਨੰਬਰ 17, ਜੇਕਰ ਕਿਸੇ ਵਿਅਕਤੀ ਦੇ ਦੰਦਾਂ ਵਿੱਚੋਂ ਅਚਾਨਕ ਹੀ ਪਸ ਨਿਕਲਣਾ ਸ਼ੁਰੂ ਹੋ ਜਾਵੇ ਜਾਂ ਫਿਰ ਅਚਾਨਕ ਹੀ ਜੀਭ ਫੁੱਲਣ ਲੱਗ ਜਾਵੇ ਅਤੇ ਉਸਦੀ ਸਿਹਤ ਵਿਗੜਨ ਲੱਗ ਜਾਵੇ, ਤਾਂ ਇਹ ਮੰਨ ਲਵੋ ਕਿ ਉਸ ਵਿਅਕਤੀ ਕੋਲ ਜੀਣ ਲਈ ਸਿਰਫ 6 ਮਹੀਨੇ ਬਾਕੀ ਹਨ। ਨੰਬਰ 18, ਜੇਕਰ ਮਰੀਜ਼ ਦੇ ਪੇਟ ਦੇ ਗੂੜ੍ਹੇ ਤਾਂਬੇ ਰੰਗ ਦੀਆਂ ਲਾਲ, ਨੀਲੀਆਂ, ਹਲਦੀ ਵਰਗੀਆਂ ਲਾਈਨਾਂ ਦਿਖਾਈ ਦੇਣ, ਤਾਂ ਮਰੀਜ਼ ਦੀ ਜਾਨ ਨੂੰ ਖਤਰਾ ਦੱਸਿਆ ਜਾਂਦਾ ਹੈ। ਨੰਬਰ 19, ਜੇ ਕੋਈ ਵਿਅਕਤੀ ਆਪਣੇ ਵਾਲਾਂ ਨੂੰ ਖਿੱਚਦਾ ਹੈ ਅਤੇ ਉਸ ਨੂੰ ਕੋਈ ਵੀ ਦਰਦ ਮਹਿਸੂਸ ਨਹੀਂ ਹੁੰਦਾ, ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੀ ਉਮਰ ਖਤਮ ਹੋਣ ਵਾਲੀ ਹੈ ਤੇ ਉਹ ਬਹੁਤ ਹੀ ਘੱਟ ਜ਼ਿੰਦਗੀ ਜੀਵੇਗਾ। ਨੰਬਰ 20, ਜੇਕਰ ਤੁਸੀਂ ਕੰਨ ਕੁਝ ਮਿੰਟਾਂ ਲਈ ਬੰਦ ਕਰ ਲੈਂਦੇ ਹੋ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਆਵਾਜ਼ ਸੁਣਨ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਅਚਾਨਕ ਇੱਕ ਮੋਟਾ ਸਰੀਰ ਪਤਲਾ ਹੋ ਜਾਂਦਾ ਹੈ ਅਤੇ ਇੱਕ ਪਤਲਾ ਸਰੀਰ ਮੋਟਾ ਹੋ ਜਾਂਦਾ ਹੈ, ਤਾਂ ਇੱਕ ਮਹੀਨੇ ਦੇ ਅੰਦਰ ਉਸ ਦੀ ਮੌਤ ਹੋ ਜਾਂਦੀ ਹੈ। ਆਮ ਤੌਰ 'ਤੇ ਜਦੋਂ ਕੋਈ ਵੀ ਵਿਅਕਤੀ ਆਪਣੇ ਕੰਨ 'ਤੇ ਹੱਥ ਰੱਖਦਾ ਹੈ, ਤਾਂ ਉਸ ਨੂੰ ਕੁਝ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਹਨ, ਪਰ ਜਿਸ ਵਿਅਕਤੀ ਦਾ ਅੰਤ ਨੇੜੇ ਹੁੰਦਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਆਵਾਜ਼ ਸੁਣਨਾ ਬੰਦ ਕਰ ਦਿੰਦਾ ਹੈ। ਇਹ ਮੌਤ ਦੇ ਸੰਕੇਤ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।